ਸੱਲਾ ਹੁਣ ਸੀਬੀਆਈ ਜਿਹੜੀ ਹੈ ਇੱਕ ਹੋਰ ਕੋਠੀ ਦੀ ਸਰਚ ਕਰਨ ਪਹੁੰਚੀ ਆ ਕਹਿੰਦੇ ਆ ਪਟਿਆਲਾ ਦਾ ਮਸ਼ਹੂਰ ਪ੍ਰਾਪਰਟੀ ਡੀਲਰ ਹੈ ਜਿਹਦੀ ਪਕਵਾਲ ਰੋਡ ਦੇ ਉੱਤੇ ਸਰਗੋਦਾ ਸੁਸਾਇਟੀ ਦੇ ਵਿੱਚ ਇੱਕ ਕੋਠੀ ਹੈ ਇਹ ਓਸੀ ਜਗ੍ਹਾ ਆ ਜਿੱਥੇ ਕਿ ਹਰਚਰਨ ਸਿੰਘ ਭੁੱਲੜ ਦੀ ਵੀ ਪ੍ਰਾਪਰਟੀ ਹੈ ਹਾਲਾਂਕਿ ਇਹਦੇ ਬਾਰੇ ਕਨਫਰਮੇਸ਼ਨ ਅਜੇ ਤੱਕ ਕਿਸੇ ਕੋਲੇ ਨਹੀਂ ਆਈ ਪਰ ਮੁਅੱਤਲ ਡੀਆਈਜੀ ਮਾਮਲੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਹੈ ਇੱਕ ਹੋਰ ਕੋਠੀ ਜਿਹੜੀ ਹੈ ਕੋਠੀ ਦੇ ਅੰਦਰ ਵਕਾਇਦਾ ਪਰਿਵਾਰ ਰਹਿ ਰਿਹਾ ਆ ਉਸ ਕੋਠੀ ਦੇ ਵਿੱਚ ਆ ਜਿਹੜੀ ਤਲਾਸ਼ੀ ਲਈ ਜਾ ਰਹੀ ਹੈ ਮੁੱਤਲ ਡੀਆਈਜੀ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਆ ਔਰ ਜਿਹੜਾ ਆ ਪ੍ਰਾਪਰਟੀ ਲਗਾਤਾਰ ਨਿਕਲਦੀ ਜਾ ਰਹੀ ਹੈ ਹਾਲਾਂਕਿ ਬਚੋਲੀਆ ਜਿਹੜਾ ਸੀ ਇਹਨਾਂ ਦਾ ਕ੍ਰਿਸ਼ਨਾ ਉਸ ਨੂੰ ਲੈ ਕੇ ਵੀ ਜਿਹੜਾ ਆ ਇਹ ਕੱਲ ਜਿਹੜੀ ਪੁੱਛ ਪੁੱਛ ਕੇ ਚੋਈ ਆ ਨਵੀਆਂ ਵੱਡੀਆਂ ਅਪਡੇਟਸ ਆ ਰਹੀਆਂ ਨੇ ਨਵੇਂ ਉਹਦੇ ਵਿੱਚ ਕਹਿ ਲਿਆ ਕਿ ਪੁਆਇੰਟ ਮਿਲ ਰਹੇ ਨੇ ਪਰ ਹਰਚਰਨ ਸਿੰਘ ਭੁੱਲਰ ਦੇ ਕੋਲ ਇੰਨੀ ਪ੍ਰਾਪਰਟੀ ਔਰ ਇੰਨੇ ਪੌਸ਼ ਏਰੀਆਜ਼ ਦੇ ਵਿੱਚ ਕਿੱਥੋਂ ਆਈ ਇਹ ਤਾਂ ਅਜੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਇਸੇ ਕੜੀ ਦੇ ਵਿੱਚ ਪੁਲਰ ਮਾਮਲੇ ਦੇ ਵਿੱਚ ਹੁਣ ਸੀਬੀ ਲੁਧਿਆਣਾ ਦੇ ਪੱਕੋਵਾਲ ਰੋਡ ਸਰਗੋਦਾ ਕਲੋਨੀ ਆ ਉੱਥੇ ਪਹੁੰਚੀ ਆ ਔਰ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਡੀਲਰ ਹੈ ਉਹਦੀ ਕੋਠੀ ਤੇ ਵਿੱਚ ਪਹੁੰਚੀ ਆ ਜਾਂ ਤੇ ਹੋਏਗਾ ਕਿ ਪ੍ਰਾਪਰਟੀ ਡੀਲਰ ਤੋਂ ਪੁੱਛਗਿੱਛ ਕੀਤੀ ਜਾਣੀ ਹੋਏਗੀ ਜਾਂ ਫਿਰ ਇਸ ਮਾਮਲੇ ਦੇ ਵਿੱਚ ਹੁਣ ਕੋਈ ਨਵੀਂ ਕੜੀ ਜਿਹੜੀ ਆ ਉਹ ਖੁੱਲਣ ਜਾ ਰਹੀ ਆ ਫਿਲਹਾਲ ਮੀਡੀਆ ਦੇ ਨਾਲ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ ਗਈ ਪਰ ਇਹ ਗੱਲਾਂ ਜਿਹੜੀ ਅੰਦਰੋਂ ਖਾਤੋਂ ਨਿਕਲ ਕੇ ਆ ਰਹੀਆਂ ਨੇ ਉਹ ਤੋਂ ਪੁੱਛਿਆ ਜਾ ਰਿਹਾ ਹਰਚਰਨ ਸਿੰਘ ਭੁੱਲਰ ਬਾਰੇ ਔਰ ਇਹ ਕਹਿੰਦੇ ਆ ਵੀ ਸੁਣਦੇ ਨਜ਼ਰ ਵੀ ਆਏ ਆ ਬਿਹਰਚਰਨ ਸਿੰਘ ਭੁੱਲਰ ਨੂੰ ਅਸੀਂ ਨਹੀਂ ਜਾਣਦੇ ਸੋ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਫੜੇਗੇ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਹੈ ਔਰ ਉਸ ਮਾਮਲੇ ਦੇ ਵਿੱਚ ਹੁਣ ਪਟਿਆਲਾ ਦੇ ਵਿੱਚ ਜਿਹੜਾ ਆ ਪਹੁੰਚ ਗਈ ਹੈ ਪਟਿਆਲਾ ਦਾ ਕੋਈ ਪ੍ਰਾਪਰਟੀ 딜ਰ ਹੈ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਲੁਧਿਆਣਾ ਦੇ ਵਿੱਚ ਹੈ ਔਰ ਉਹਦੇ ਘਰ ਪੁੱਛਗਿਛ ਦੇ ਲਈ ਸੀਬੀਆਈ ਪਹੁੰਚੀ ਹੈ ਔਰ ਬਹੁਤ ਲੰਬੀ ਜਾਂਚ ਜਿਹੜੀ ਕੀਤੀ ਗਈ ਹੈ ਔਰ ਕਾਫੀ ਦੇਰ ਇਸ ਘਰ ਦੇ ਅੰਦਰ ਸੀਬੀਆਈ ਦੀਆਂ ਟੀਮਾਂ ਰਹੀਆਂ ਨੇ ਔਰ ਇਹਨਾਂ ਤੋਂ ਸਵਾਲ ਜਵਾਬ ਇਹਨਾਂ ਤੋਂ ਹੋਰ ਕਈ ਜਿਹੜੇ ਪੁਆਇੰਟਸ ਜਿਹੜੇ ਨੁਕਤੇ ਨੇ ਉਹ ਜਿਹੜੇ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਉਹੀ ਕੋਠੀ ਆ ਜਿਹਦੇ ਅੰਦਰ ਸੀਬੀਆਈ ਦੀ ਰੇਡ ਹੋਈ ਹੈ ਔਰ ਰੇਡ ਜਿਹੜੀ ਆ ਉਹ ਜਿਹੜੇ ਆਪਾਂ ਕਹਿ ਲਈਏ ਕਿ ਆ ਪ੍ਰਾਣਾ ਮਾਮਲਾ ਹਰਚਰਨ ਸਿੰਘ ਪੂਲਰ ਔਰ ਉਸ ਮਾਮਲੇ ਦੇ ਵਿੱਚ ਵੱਡੀਆਂ ਜਿਹੜੀਆਂ ਪਲਾੰਗਾ ਨੇ ਹੁਣ ਪੱਟੀਆਂ ਜਾ ਰਹੀਆਂ ਨੇ ਵੀ ਪ੍ਰਾਪਰਟੀ ਆਈ ਕਿੱਥੋਂ ਜ਼ਮੀਨ ਕਿੱਥੋਂ ਬਣਾ ਲਈ ਔਰ ਕਿਹਾ ਜਾ ਰਿਹਾ ਵੀ ਲੁਧਿਆਣਾ ਜਲੰਧਰ ਔਰ ਕਪੂਰਥਲਾ ਇੱਥੋਂ ਤੱਕ ਕਿ ਹੁਸ਼ਿਆਰਪੁਰ ਯਾਨੀ ਕਿ ਪੰਜਾਬ ਦੇ ਦੁਆਬੇ ਦੇ ਜਿਹੜੇ ਜਿੰਨੇ ਮਸ਼ਹੂਰ ਸ਼ਹਿਰ ਆ ਉਹਨਾਂ ਚ ਇਹਨਾਂ ਦੀ ਪ੍ਰਾਪਰਟੀ ਹੈ ਔਰ ਪ੍ਰਾਪਰਟੀ ਵੀ ਉਸ ਜਗ੍ਹਾ ਦੇ ਉੱਤੇ ਆ ਜਿਹੜੇ ਕਿ ਨਾਮ ਵਾਲੇ ਇਲਾਕੇ ਨੇ ਪੌਸ਼ ਏਰੀਆ ਜਿਹੜੇ ਆਪਾਂ ਕਹਿੰਦੇ ਹੁੰਨੇ ਆ ਉਹਨਾਂ ਏਰੀਆਜ਼ ਦੇ ਵਿੱਚ ਇਹਦੀ ਪ੍ਰਾਪਰਟੀ ਹੈ ਪ੍ਰਾਪਰਟੀ ਬਣਾਈ ਕਿੱਦਾਂ ਆ ਔਰ ਜਿਹੜੀ ਜ਼ਮੀਨ ਖੰਨੇ ਦੇ ਕੋਲ ਉਹਦੀ ਵੀ ਗੱਲ ਕੀਤੀ ਜਾ ਰਹੀ ਹੈ ਫਿਲਹਾਲ ਇਸ ਸਮੇਂ ਜਿਹੜੀ ਗੱਲ ਹੈ ਨਵੀਂ ਅਪਡੇਟ ਜਿਹੜੀ ਆ ਉਹ ਹੈ ਕਿ ਲੁਧਿਆਣਾ ਦੀ ਸਰਗੋਦਾ ਸੁਸਾਇਟੀ ਹੈ ਪਖਵਾਲਾ ਰੋਡ ਦੇ ਉੱਤੇ ਉੱਥੇ ਡੀਆਈਜੀ ਦੇ ਮਾਮਲੇ ਦੇ ਵਿੱਚ ਸੀਬੀਆਈ ਟੀਮ ਪਹੁੰਚੀ ਹੈ ਔਰ ਕਹਿੰਦੇ ਕੋਈ ਮਸ਼ਹੂਰ ਪ੍ਰਾਪਰਟੀ ਡੀਲਰ ਹੈ ਜਿਹਦੀ ਕੋਠੀ ਦੇ ਉੱਤੇ ਰੇਡ ਕੀਤੀ ਗਈ ਹੈ ਸ਼ਾਇਦ ਲਿੰਕ ਜੜੇ ਨੇ ਉਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਵੇਲੇ ਦੀ ਬਹੁਤ ਵੱਡੀ ਤੇ ਅਹਿਮ ਖਬਰ ਡੀਆਈਜੀ ਪੁੱਲਰ ਦੇ ਨਾਲ ਜੁੜੀ ਹੋਈ ਕਿ ਪ੍ਰਾਪਰਟੀ ਡੀਲਰ ਦੇ ਘਰ ਸੀਬੀਆਈ ਪਹੁੰਚਦੀ ਹੈ ਔਰ ਯਾਹ ਲੱਗ ਰਿਹਾ ਕਿ ਇੱਥੇ ਆ ਕੇ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਲਿੰਕ ਸਟੈਬਲਿਸ਼ ਕਰਨ ਦੇ ਬਾਰੇ ਗੱਲਬਾਤ ਹੋ ਸਕਦੀ ਹੈ ਔਰ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਰਚਰਨ ਸਿੰਘ ਪੋਲਰ ਹੋਣਾਂ ਦੀਆਂ ਦੀਵਾਲੀ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਪਟਾਕੇ ਸੀਬੀਆਈ ਨੇ ਜਿਹੜੇ ਚਲਾ ਦਿੱਤੇ ਉਸ ਨੂੰ ਪੂਰਾ ਪੰਜਾਬ ਪੂਰਾ ਭਾਰਤ ਜਿਹੜਾ ਦੇਖ ਰਿਹਾ ਕਿਉਂਕਿ ਉਸ ਦੇ ਨੀ 7.40 ਕਰੋੜ ਰੁਪਏ ਦਾ ਜਿਹੜਾ ਜਿਹੜੀ ਸੰਪਤੀ ਇਹਨਾਂ ਦੇ ਕੋਲ ਮਿਲੀ ਸੀ ਕੈਸ਼ ਮਿਲਿਆ ਸੀਗਾ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਆ ਪਰ ਹੁਣ ਵੱਡੀ ਅਪਡੇਟ ਕੋਈ ਮਸ਼ਹੂਰ ਪ੍ਰਾਪਰਟੀ ਡੀਲਰ ਹੈ ਉਸ ਦੇ ਘਰ ਰੇਡ ਕਹਿੰਦੇ ਕੀਤੀ ਗਈ ਆ ਤੇ ਜਿਹੜਾ ਕਨੈਕਸ਼ਨ ਹੈ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ